ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਤਿੰਨ ਮੁਕਦਮਿਆਂ ਵਿੱਚ ਚਾਰ ਪਿਸਤਲ ਸਮੇਤ ਚਾਰ ਗ੍ਰਿਫਤਾਰ ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਥੈਸਾਂ ਦੇ ਵਿੱਚ ਹਥਿਆਰਾਂ ਦੀ ਮਨ ਆ ਹਾਥਿਆਰਾਂ ਦੀ ਡੱਗਮਣੀ ਦੀ ਤੇ ਮੋਟਰਸਾਈਕਲ ਤੇ ਅਮਿਊਨੀਸ਼ਨ ਦੀ ਜਿਹੜੀ ਰਿਕਵਰੀ ਹੋਈ ਹੈ ਉਹਦੇ ਰਿਗਾਰਡਿੰਗ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਅ ਸਭ ਤੋਂ ਪਹਿਲੇ ਕੇਸ ਦੇ ਵਿੱਚ ਜਿਹੜਾ ਹੈ ਇੱਕ ਐਫਆਈਆਰ ਦਰਜ ਹੋਈ ਸੀ ਐਫਆਈਆਰ ਨੰਬਰ 6 2912025 ਦੀ ਅ ਜਿਹਦੇ ਵਿੱਚ ਦੋ ਅਕਿਊਜ਼ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਸਨ ਕਰਨਜੀਤ ਸੀ ਕੋਰਪ ਡਾਨਾ ਜਿਹੜਾ ਸੀ ਮੀਰਾ ਕੋਰ ਦਾ ਰਿਆਸੀ ਇਸ ਦੇ ਨਾਲ ਹੀ ਇਸ ਦਾ ਸਾਥੀ ਜਿਹੜਾ ਅਮਨਦੀਪ ਸਿੰਘ ਔਰ ਪ੍ਰਿੰਸ ਪੁੱਤਰ ਸਤਨਾਮ ਸਿੰਘ ਜੋ ਕਿ ਇੱਕ ਨੂਪੁਰ ਕਾਲੇ ਦਾ ਰਿਆਸੀ ਹੈ ਇਹਨਾਂ ਨੂੰ ਜਿਹੜਾ ਹੈ ਇਨਫੋਰਮੇਸ਼ਨ ਬੇਸ ਜਿਹੜਾ ਇੱਕ ਆਪਰੇਸ਼ਨ ਹੈ ਉਹਦੇ ਤੱਕ ਆਗੂ ਕੀਤਾ ਗਿਆ ਸੀ ਪਲਾਸੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ 30 ਬੋਰਡ ਦਾ ਤਸਕਰ 10 ਗਿੰਦਾ ਰੋਣ ਦਾ 1.5 ਲੱਖ ਰੁਪਏ ਜਿਹੜਾ ਹੈ ਉਹ ਰਿਕਵਰ ਹੋਇਆ ਸੀ ਸੜਕ ਬੋਧ ਤੇ ਪੱਤਿਆਦ ਪੁੱਛਾ ਗਿਆ ਇਨਵੈਸਟੀਗੇਸ਼ਨ ਜਿਹੜੀ ਇਹ ਫਰਦਰ ਚੱਲਦੀ ਹੈ that would take forward ਲਿੰਕ ਟੂ ਦੇ ਜਿਹੜੇ ਇਹਨਾਂ ਦੇ ਬਗੇ ਉਹ ਵੀ ਖੁੰਡਾ ਲਈ ਜਾ ਰਿਹਾ ਕਿ ਕਿੱਥੋਂ ਇਹ ਜਿਹੜਾ ਹੈਗਾ ਜਿਹੜੀ ਪਿਸਤਲ ਹੈ ਇਹ ਲੈ ਕੇ ਆਏ ਤੇ ਇਹਨਾਂ ਦਾ ਪਰਪਸ ਕੀ ਸੀ ਜਿਹੜਾ 1.5 ਲੱਖ ਰੁਪਇਆ ਇਹਨਾਂ ਕੋਲ ਰਿਕਵਰ ਹੋਇਆ ਉਸ ਦਾ ਸੋਰਸ ਕੀ ਹੈ ਤੇ ਜਿਹੜਾ ਅਮਿਊਨੀਸ਼ਨ 10 ਰਾਉਂਡ ਜਿਹਨਾਂ ਨੂੰ ਇਹਨਾਂ ਕੋਲੋਂ ਮਿਲੇ ਆ ਉਹਦਾ ਪਰਪਸ ਕੀ ਸੀ ਕਿ ਕਿਤੇ ਇਹਨਾਂ ਨੇ ਦੇਣੇ ਸੀ ਕਿਹੜੀ ਇਹਨਾਂ ਦੀ ਟਾਰਗੇਟ ਇਹਨਾਂ ਨੇ ਇਹਦਾ ਨੂੰ ਮਿਲਿਆ ਸੀ ਜਾਂ ਕਿਤੇ ਇਹ ਅ ਕਿਸੇ ਵਾਰਦਾਤ ਦੇ ਵਿੱਚ ਕਿਵੇਂ ਇਹਨਾਂ ਨੇ ਇਨਵੋਲਵ ਹੋਣਾ ਸੀ ਉਸ ਤੋਂ ਇਲਾਵਾ ਅ ਇੱਕ ਦੂਜੇ ਵੱਖਰੇ ਮੁਕਦਮੇ ਦੇ ਵਿੱਚ ਅਮਰਸਰ ਦਿਹਾਤੀ ਪੁਲਿਸ ਵੱਲੋਂ ਬਲਬੀਰ ਸਿੰਘ ਪੁੱਤਰ ਗਪਾਲ ਸਿੰਘ ਵਾਹਾਵਾ ਪਿੰਡ ਜਿਹੜਾ ਖਾਣੇ ਘਰੰਡੇ ਚ ਪੈਂਦਾ ਉਹਦੀ ਗ੍ਰਿਫਤਾਰੀ ਹੋਈ ਹੈ ਉਹਦੇ ਕੋਲੋਂ 2.9 mm ਦੇ ਪਿਸਤਲ ਇੱਕ ਸੀ ਬੋਰ ਦਾ ਪਿਸਤਲ ਇੱਕ ਮੋਟਰਸਾਈਕਲ ਹੋ ਗਿਆ ਦੋ ਮੋਬਾਈਲ ਫੋਨਸ ਹੋ ਗਏ ਤੇ 20 ਦੇ ਕਰੀਬ ਜਿਹੜੇ ਹਨ ਉਹਦੇ ਕੋਲੋਂ ਫਰਦਰ 20000 ਦੇ ਕਰੀਬਨ ਜਿਹੜਾ ਹੈਗਾ ਕਰਕੇ ਰਿਕਵਰ ਹੋਏਗੇ ਆ ਬਲਬੀਰ ਬਲਬੀਰ ਸਿੰਘ ਦੀ ਪ੍ਰੀਲੀਮਨਰੀ ਡੈਰੋਗੇਸ਼ਨ ਜਾਂ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੇਸਿਕਲੀ ਡੋਨ ਰਾਈਜ਼ ਰਹਾ ਹਥਿਆਰ ਆਉਂਦੇ ਸੀ ਉਹਨਾਂ ਦੀ ਤਸਦੀਕ ਕਰਦਾ ਸੀ ਅੱਗੇ ਫਰਦਰ ਇਹ ਉਹਨਾਂ ਨੂੰ ਵੇਚ ਦਿੱਤਾ। ਸੋ ਇਸ ਵਾਰ ਵੀ ਜਿਹੜਾ ਪੱਤਾ ਹੈ ਐਫ ਆਈ ਆਰ ਨੰਬਰ 22 30 ਤਰੀਕ ਨੂੰ ਜਿਹੜਾ ਹੈ ਸਾੜਾ ਘਰਿੰਡਾ 'ਚ ਉਹ ਦਰਜ ਹੋਇਆ। ਇਸ ਤੋਂ ਇਲਾਵਾ ਜੀਡੀਪ ਕਦਮੇ ਦੇ ਵਿੱਚ ਜੋ ਕਿ ਨਵੰਬਰ ਮਹੀਨੇ ਦੇ ਵਿੱਚ 15 ਤਰੀਕ ਨੂੰ ਦਰਜ ਹੋਇਆ ਸੀ ਜਿਹਦੇ ਵਿੱਚ ਇੱਕ ਫੋਰਚਨਰ ਗੱਡੀ 6 ਰੌਂਜ ਉਹਦੇ ਵਿੱਚ ਗ੍ਰਬਤ ਹੋਏ ਸਨ। ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਉਸ ਚਮਕੌਰ ਸਿੰਘ ਅ ਜਿਨ੍ਹਾਂ ਨੂੰ ਜਿਸ ਨੂੰ ਇੱਕ ਬੱਤੀ ਲੋਦੀ ਕ੍ਰਿਸਟਲ ਸੁਨੇ ਜਿਹੜਾ ਹੈ ਖਾਸਾ ਤੋਂ ਗ੍ਰਸਤਾਰ ਕੀਤਾ ਗਿਆ ਹੈ ਇਹਦੇ ਸਬੰਧੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ ਕਿ ਕੋਈ ਦੋਸ਼ੀ ਜਿਹੜਾ ਹੈ ਉਦੋਂ ਇਹ ਕਾਬੂ ਨਹੀਂ ਹੋ ਸਕਦਾ ਸੋ ਇਸ ਸਬੰਧੀ ਜਿਹੜਾ ਹੈ ਐਫ ਆਈ ਆਰ ਅ ਜਿਹੜੀ ਆ ਦਰਜ ਕੀਤੀ ਗਈ ਸੀ ਨਵੰਬਰ ਮਹੀਨੇ ਦੇ ਵਿੱਚ ਇਹਨਾਂ ਦੀ 3 ਲੰਮਰੀ ਇਨਵੈਸਟੀਗੇਸ਼ਨ ਅ ਇਨਕੋਗਿਸ਼ਨ ਹੋਈ ਸੀ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇਹਨਾਂ ਨੇ ਇਹ ਜਿਹੜੀ ਫੋਰਚਨਰ ਗੱਡੀ ਹੈ दिल्ली तो इन्होंने चोरी की ए चोरी की गई ग्ली एफ आई आर है वो एफ आई आर आ, मुकदमा नंबर थ्री जीरो जीरो एट फाइव एक दस दो हज़ार चौबीस करके थाणा मौर्या एनकलेव नॉर्थ वेस्ट डिस्ट्रिक्ट क्राइम जोड़ा है नवी दिल्ली उसे दर्ज हो तो इस तरीके के अमृतसर दिहा पुलिस वो तीन वक् वक् ਅ ਮੁਕਦਮਿਆਂ ਦੇ ਵਿੱਚ ਟੋਟਲ 2 ਸੀ ਬੋਰਡ ਦੇ ਕਿਸਨ 10 ਜ਼ਿੰਦਾ ਰੌਣ 2 9 ਐਮ ਐਮ ਦੇ ਕਿਸਨ 1 ਬੱਤੀ ਬੋਰ ਦਾ ਕਿਸਨ 1 ਲੱਖ 70000 ਦੀ ਜਿਹੜੀ ਮਨੀ ਹੈ ਇਨਕਲੂਡਿੰਗ ਡਰਗ ਮਨੀ 2 ਵਾਈਲਡ ਸੈਟ 1 ਮੋਟਰਸਾਈਕਲ ਤੇ 1 ਐਕਟਿਵਾ ਇਹਨਾਂ ਵਹੀਕਲਾਂ ਨੇ ਇਹਨਾਂ ਦੀ ਰਿਕਵਰੀ ਹੋਈ ਹੈ ਤੇ ਇਸ ਤੋਂ ਇਲਾਵਾ ਜਿਹੜਾ ਹਰਵਿੰਦਰ ਸਿੰਘ ਹੈ ਉਜ ਪੁੱਤਰ ਪੁੱਤਰ ਲਖਮਿੰਦਰ ਸਿੰਘ ਵਾਸੀ ਛੱਡਣ ਜਿਹੜਾ ਕਿ ਫੋਰਚੂਨਰ ਵਾਲੇ ਤੇ ਇਸ ਦੇ ਗ੍ਰਸਟਾਰ ਹੋਇਆ ਇਹਦੇ ਸਬੰਧੀ ਜਿਹੜਾ ਇਹਦਾ ਕ੍ਰਿਮੀਨਲ ਐਂਡਿਸਟੈਂਡੈਂਟਸ ਚੈੱਕ ਕੀਤੇ ਗਏ ਆ ਇਹਦੇ ਖਿਲਾਫ ਟੋਟਲ ਤਿੰਨ ਮੁਕੱਦਮੇ ਜਿਹੜੇ ਆ ਉਹ ਦਰਜ ਆ ਦੋ ਮੁਕੱਦਮੇ ਜਿਹੜੇ ਆ ਅ ਅਮਸਰ ਦਿਹਾਤੀ ਪੁਲਿਸ ਦੇ ਇੱਕ ਥਾਣਾ ਲੋਪੋ ਕੋ ਤੇ ਇੱਕ ਥਾਣਾ ਕਰੇਂਡਾ ਵਿਖੇ ਦਰਜ ਨੇ ਇਸ ਤੋਂ ਇਲਾਵਾ ਇੱਕ ਜਿਹੜਾ ਪਰਚਾ ਹੈ ਉਹ ਥਾਣਾ ਟਾਂਡਾ ਜ਼ਿਲ੍ਹਾ ਹੁਜੇ ਆਰਪੋਰਟ ਦੇ ਵਿੱਚ ਦਰਜ ਜੋ ਇਸ ਤਰੀਕੇ ਨਾਲ ਜਿਹੜਾ ਹੈ ਕਮਿਸਰ ਵਿਹਾਤੀ ਪੁਲਿਸ ਨੂੰ ਵਾਕਫ ਵਾਕਫ ਕੇਸਾਂ ਦੇ ਵਿੱਚ ਆਮ ਕਿ ਅਗਰੈਸ਼ਨ ਮਨੀ ਤੇ ਦੋਸ਼ੀਆਂ ਜਿਹੜੀਆਂ ਗ੍ਰਿਫਤਾਰੀ ਹੋਈ ਹੈ। ਪਰ ਜਿਹੜੀ ਜੀ ਤੁਸੀਂ ਕਹਿੰਦੇ ਤੁਸੀਂ ਆਲਰੇਡੀ ਇਹਦੇ ਪਹਿਲੇ ਪੱਲੇ ਪੱਲੇ ਚੱਲ ਰਿਹਾ ਹੈ ਇਹ ਜਿਹੜੀ ਹੈ ਇਹ ਇਹ ਜਿਹੜੇ ਪਿਛੋਕੜ ਕਰਨੇ ਪਿਛੋਕੜ ਆ ਉਹਦੀ ਚੈਕਿੰਗ ਇਹਦੇ ਚੱਲ ਰਹੀ ਹੈ। ਕਿ ਕਈ ਵਾਰ ਜਿਹੜਾ ਹੈ ਪਾਇਸ ਜਿਹੜਾ ਸਾਡੇ ਸੌਫਟਵੇਅਰ ਤੇ ਨਹੀਂ ਜਿਹੜਾ ਹੁੰਦਾ ਉਹ ਮੈਨੂਅਲੀ ਜਿਹੜਾ ਹੈ ਮੰਗਾਉਣਾ ਪੈਂਦਾ। ਬੇਸਿਕਲੀ ਕੰਮ ਇਹ ਤਸਕਰੀਦਾ ਕਰਦੇ ਨੂੰ ਵੀ ਤੇ ਜਿਨੇ ਵੀ ਡਰੋਨ ਦੇ ਰਾਹੀਂ ਕੋਈ ਅਸਲਾ ਵੀ ਸਿੰਜੜਾ ਹੈ ਉਧਰ ਸਮਗਲ ਹੁੰਦਾ ਹੈ ਅਕ੍ਰੋਸ ਦਾ ਬਾਰਡਰ ਤੋਂ ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਅੱਗੇ ਵੇਚਣ ਦਾ ਕੰਮ ਕਰਦੇ ਤੇ ਇਹਨਾਂ ਦੇ ਗੈਨ ਮੁਤਾਬਕ ਜਿਹੜਾ ਹੈ ਇਹ ਕਾਫੀ ਸਮੇਂ ਤੋਂ ਨਾ ਕੋਈ ਇਹਨਾਂ ਨੇ ਸਪੈਸੀਫਿਕ ਟਾਈਮ ਨਹੀਂ ਰੱਖਿਆ ਕਾਫੀ ਜਮੇ ਤੋਂ ਕੁਝ 6-7 ਮਹੀਨੇ ਤੋਂ ਉਮਮਾਨ ਇਹ ਗੱਡੀ ਐਕਟੀਵਿਟੀ ਚੱਲ ਰਹੀ ਹੈ ਜਿਹੜੇ ਗਵਰਨਰ ਕਹਿੰਦੇ ਹੈ ਕੋਰੋਸ ਤੋਂ ਕੰਪਲੈਟ ਇਹਾਰੇ ਨਾਲ ਕਿਤੇ ਕੋਈ ਨਹੀਂ ਦੇਖੋ ਜੀ ਜੀਵਨ ਫੌਜੀ ਦੇ ਨਾਲ ਜਿਹੜਾ ਤੁਸੀਂ ਲਿੰਕੇਜ ਦੀ ਗੱਲ ਕਰ ਰਹੇ ਹੋ ਅਸੀਂ ਬੜਾ ਬਰੀਕੇ ਦੇ ਨਾਲ ਇਹ ਵੀ ਜਰਾ ਚੈੱਕ ਕਰ ਰਹੇ ਹਾਂ ਕਿਉਂਕਿ ਬਾਰਡਰ ਬਲਟਸ ਦੇ ਵਿੱਚ ਜੋ ਯੂਥ ਨੂੰ ਬੜੇ ਥੋੜਾ ਅਮਾਉਂਟ ਦੇ ਕੇ ਅੰਜੋਰ ਕਰਕੇ ਉਹਨਾਂ ਨੂੰ ਜਿਹੜਾ ਕ੍ਰਿਮੀਨਲ ਐਕਟੀਵਿਟੀਜ਼ ਵੱਲ ਧੱਕਿਆ ਜਾ ਰਿਹਾ ਹੈ ਇਹ ਇਹ ਗੱਲ ਬੜੀ ਜਿਹੜਾ ਹਰੇ ਕੇਸ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ ਜਿੱਤ ਤੱਕ ਜੀਵਨ ਫੌਜੀ ਦੀ ਤੁਸੀਂ ਗੱਲ ਕੀਤੀ ਹੈ ਤੇ ਇਹਨਾਂ ਗੰਜੀਤ ਸਿੰਘ ਉਰਦਾਨਾ ਤੇ ਜਿਹੜਾ ਅਮਨਦੀਪ ਸਿੰਘ ਹੈ ਇਹਦੀ ਗੱਲ ਕਰਦੇ ਹਾਂ ਕਿੰਨੇ ਜਿਹੜੇ ਲਿੰਕਸ ਜਿਹੜਾ ਉਹ ਅਸੀਂ ਚੈੱਕ ਕਰ ਰਹੇ ਹਾਂ ਅ ਫਰਦਰ ਕਿੰਨੀ ਡੇਟ ਉਹ ਦੇ ਚੱਲ ਚੁੱਕੀ ਸੀਗੀ ਕੋਈ ਕਨਸਾਈਨਮੈਂਟ ਉਹਦੇ ਕਹਿੰਦੇ ਇਹਨਾਂ ਨੂੰ ਕਿੱਥੇ ਹੈ ਕਿੱਥੋਂ ਚੁੱਕੀ ਹੈ ਕਿੱਥੇ ਅੱਗੇ ਇਹਨਾਂ ਨੂੰ ਡਿਲੀਵਰ ਕੀਤੀ ਹੈ ਜਾਂ ਹੋਰ ਕੋਈ ਅਸੋਸੀਏਟ ਜਿਹੜੇ ਨੈਟਵਰਕ ਨੂੰ ਬੰਦੇ ਨੇ ਉਹ ਸਾਰੇ ਨੈਟਵਰਕ ਨੂੰ ਅਸੀਂ ਸੰਗਾਰਦੇ ਹਾਂ ਤੇ ਜਿਹੜੇ ਬੰਦੇ ਇਹਨਾਂ ਦੇ ਨਾਲ ਅਸੀਂ ਜੁੜੇ ਪਏ ਉਹਨਾਂ ਦੀ ਜਿਹੜੀ ਇਹ ਨਿਸ਼ਾਨੀ ਕੀ